ਆਹ ਬੰਦੇ ਨੇ ਮੁੱਲ ਸਹੀ ਲਾਇਆ।
ਉਹ ਠੀਕ ਆ, ਖੁਸ਼ ਕਰਤਾ।
ਬੰਦੇ ਨੇ।
ਖੁਸ਼ ਕਰਤਾ ਲੈ। ਜੱਗੀ ਨੇ ਦੋਸਤੋ ਬਾਬੇ ਨੂੰ ਖੁਸ਼ ਕਰਤਾ ਸੂਰੇਵਾਲਾ ਬੱਕਰਾ ਮੰਡੀ ਤੇ ਸਹੀ ਮੁੱਲ ਲਾ ਕੇ।
ਲਿਖਾਈ ਖੰਡ ਮਿਸ਼ਰੀ।
ਠੀਕ ਹੈ, ਤੇ ਖੰਡ ਮਿਸ਼ਰੀ ਨੇ ਲੈ ਲਈ।
ਚੱਲ ਆ ਬਾਬਾ।
ਲਓ ਜੀ ਦੋਸਤੋ, ਖੰਡ ਮਿਸ਼ਰੀ ਨੇ ਲੈ ਲਈ ਬੱਕਰੀ ਤੇ ਬਾਬੇ ਨਿਹੰਗ ਨੇ ਵੇਚੀ ਆ ਦੋਸਤੋ, ਤੇ ਬਹੁਤ ਵਧੀਆ ਸੌਦਾ ਹੋਇਆ ਦੋਸਤੋ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ।
ਬਦਾਮਾਂ ਵਾਲਾ ਗਲਾਸ ਸਾਰਾ ਬਾਬਾ ਰਗੜ ਬਦਾਮਾਂ ਵਾਲਾ।
ਨਹੀਂ ਯਾਰ, ਨਹੀਂ, ਉਹੀ ਗੱਲ
ਨਾ ਦੇ ਲਿਖਾਈ। ਆ ਜਾ ਨਾਲ ਤਾਂ ਆ ਜਾ।
ਨਾਲ ਤਾਂ ਜਾ ਵੜਾ।
ਨਾਲ ਤੇ ਆ ਜਾ, ਲਿਖਾਈ ਤੇ ਕਰਾ ਦੇ, ਉਹਨੇ ਦੇਣੇ ਪੈਸੇ।
ਓਏ ਆਪਣੀ ਪਰਚੀ ਤਾਂ ਕਟਾ ਲਈ ਉਥੇ।
ਜੱਗੀ ਬਾਈ, ਕਿੰਨੇ ਦਾ ਕਰਤਾ?
6500 ਦਾ, 6500 ਦਾ।
6500 ਦਾ ਸੌਦਾ ਕਰਤਾ ਬੱਕਰੀ ਦਾ, ਹੈਂ। ਜੱਗੀ ਬਾਈ ਨੇ ਬਹੁਤ ਵਧੀਆ ਸੌਦੇ ਕਰਾਉਂਦਾ ਹਰ ਮੰਡੀਆਂ ਦੋਸਤੋ। ਪਿੰਡ ਸੂਰੇਵਾਲਾ ਬੱਕਰਾ ਮੰਡੀ ਦੀ ਰੌਣਕ ਆ ਤੁਹਾਡਾ ਜੱਗੀ ਬਾਈ। ਜੱਗੀ ਬਾਈ ਬਿਨਾਂ ਕੋਈ ਸੌਦਾ ਸਿਰੇ ਨਹੀਂ ਚੜ੍ਹਦਾ। ਠੀਕ ਹੈ। ਤੇ ਲਓ ਦੋਸਤੋ, ਬਹੁਤ ਵਧੀਆ ਸੌਦੇ ਕਰਾਉਂਦਾ, ਨਾਲ ਸਾਡਾ ਲੱਕਾ ਬਾਈ ਦੋਸਤੋ, ਪੂਰਾ ਰੌਣਕ ਮੇਲਾ ਹੁੰਦਾ ਦੋਸਤੋ ਪਿੰਡ ਸੂਰੇਵਾਲਾ ਬੱਕਰਾ ਮੰਡੀ।